ਡੋਰ ਟੂ ਡੋਰ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਹੈ, ਪਹਿਲਾਂ ਤਾਂ ਇਹ ਦੱਸੋ।
ਦੇਖੋ, ਰਿਸਪੌਂਸ ਤਾਂ ਤਾਂ ਮੈਂ ਜੇ ਪਰਿਵਾਰ ਤੋਂ ਬਾਹਰ ਗਿਆ ਹੋਵਾਂ। ਇਹ ਤਾਂ ਮੇਰਾ ਪਰਿਵਾਰ ਆ ਸਾਰਾ। ਇੱਥੇ ਤਾਂ ਬਹੁਤ ਪੁਰਾਣੇ ਪਰਿਵਾਰ ਨਾਲ ਜੁੜ ਰਹੇ ਆ, ਕਿਉਂਕਿ ਇੱਥੇ ਵੀ ਇਹਨਾਂ ਨੂੰ ਪਤਾ ਹੈ, ਜੰਮੇ ਪਲੇ ਇੱਥੋਂ ਦੇ ਆ, ਮਾਡਲ ਗਰਾਊਂਡ ਦੇ ਜੰਮੇ ਪਲੇ ਸਾਰੇ ਜਣੇ ਸੀ। ਸਾਡੇ ਬਾਟਲਾ ਸਾਹਿਬ ਪਰਿਵਾਰ ਆ ਮੇਰਾ। ਇਹ ਪਰਿਵਾਰ ਦੇ ਵਿੱਚ ਪਹਿਲੇ ਵਕਾਲਤ ਦੇ ਥਰੂ ਸੀਗਾ, ਪਰ ਹੁਣ ਸਿੱਧਾ ਆਏ ਆ ਤਾਂ ਬੜਾ ਅੱਛਾ ਲੱਗ ਰਿਹਾ ਔਰ ਪਰਿਵਾਰ ਇਕੱਠਾ ਜੁੜ ਰਿਹਾ ਹੈਗਾ ਤੇ ਪਰਿਵਾਰ ਦੇ ਵਿੱਚ ਇੰਨਾ ਕੁ ਵਧੀਆ ਰਿਸਪੌਂਸ ਮਿਲ ਰਿਹਾ, ਜਿੰਨਾ ਪਿਆਰ ਮਿਲ ਰਿਹਾ, ਜਿੰਨੀਆਂ ਅਸੀਸਾਂ ਮਿਲ ਰਹੀਆਂ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਰਿਣੀ ਹਾਂ ਮੈਂ ਇਹਨਾਂ ਦਾ।
ਅਪੀਲ ਕੀ ਕਰਨਾ ਚਾਹੁੰਦੇ ਹੋ?
ਅਪੀਲ ਤਾਂ ਮੇਰੇ ਪਰਿਵਾਰ ਕਰ ਰਿਹਾ, ਸਾਰੇ ਕਰ ਰਹੇ ਹਾਂ ਅਸੀਂ ਕਿ ਇਸ ਵਾਰ ਡੇਢ ਸਾਲ ਦਾ ਮੌਕਾ ਹੈਗਾ, ਵਕਫਾ ਸਿਰਫ ਹੈਗਾ ਵਾ ਕਿ ਡੇਢ ਸਾਲ ਵਾਸਤੇ ਇਸ ਵਾਰੀ ਸਾਨੂੰ ਮੌਕਾ ਦਈਏ, ਆਪਾਂ ਆਪਣੇ ਆਪਣੇ ਆਪ ਨੂੰ ਮੌਕਾ ਦਈਏ, ਤਾਂ ਤੁਹਾਨੂੰ ਆਪਾਂ ਇੱਕ ਸਾਲ ਦੇ ਵਿੱਚ ਕੋਸ਼ਿਸ਼ ਕਰਕੇ ਆਪਣੇ ਇਲਾਕੇ ਦੀ ਸਾਰੇ ਦੀ, ਕਿਉਂਕਿ ਮੈਂ ਇੱਥੋਂ ਰਹਿਣ ਵਾਲਾ, ਇੱਥੇ ਮੈਂ ਜੰਮਿਆ ਪਲਿਆ, ਤੇ ਇਹਦੀ ਨੁਹਾਰ ਜਿਹੜੀ ਹੈਗੀ ਹੈ ਉਹ ਮਿਲ ਕੇ ਹੀ ਪਹਿਲੇ ਪਹਿਲ ਦੇ ਆਧਾਰ ਤੇ ਹੀ ਨਾ ਜਿਹੜੀ ਹੈਗੀ ਆ ਉਹ ਬਦਲਾਂਗੇ, ਵਧੀਆ ਬਣਾ ਕੇ ਦਿਆਂਗੇ।
ਜਿਵੇਂ ਲੋਕਾਂ ਦਾ ਪਿਆਰ ਮਿਲਿਆ, ਜਿਵੇਂ ਮਾਤਾ ਹੋਣਾਂ ਨੇ ਖਾਸ ਤੌਰ ਤੇ ਜੱਫੀਆਂ ਪਾ ਪਾ ਮਿਲੇ ਤੁਹਾਨੂੰ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਉੱਥੇ?
ਮਾਤਾ ਜੀ ਨਾਲ ਬਹੁਤ ਪੁਰਾਣੀਆਂ ਗੱਲਾਂ ਯਾਦ ਆ ਗਈਆਂ। ਮਾਤਾ ਜੀ ਨੂੰ ਗੱਲਾਂ ਯਾਦ ਆ ਗਈਆਂ ਜਦੋਂ ਅਸੀਂ ਤੇ ਘੁੰਮਦੇ ਫਿਰਦੇ ਹੁੰਦੇ, ਛੋਟੇ ਛੋਟੇ ਹੋ ਗਏ, ਨਿੱਕਰਾਂ ਪਾ ਕੇ ਘੁੰਮਦੇ ਹੁੰਦੇ ਸੀਗੇ। ਮਾਤਾ ਜੀ ਨੇ ਉਹ ਗੱਲਾਂ ਵੀ ਯਾਦ ਕਰਾਤੀਆਂ ਅੱਜ ਤੋ ਸਾਡਾ ਹੁਣ ਉਹ ਗੱਲਾਂ ਜਿਹੜੀ ਹੈਗੀਆਂ ਨੇ, ਅਸੀਸਾਂ ਹੀ ਨੇ ਮਾਤਾ ਦੀਆਂ ਔਰ ਪਿਆਰ ਜਿਹੜਾ ਹੈਗਾ, ਬੱਚਿਆਂ ਦਾ ਪਿਆਰ ਜਿਹੜਾ ਮਿਲ ਰਿਹਾ ਹੈਗਾ, ਭੈਣਾਂ ਦਾ ਪਿਆਰ ਮਿਲ ਰਿਹਾ, ਉਹਨਾਂ ਦਾ ਮੈਂ ਬਹੁਤ ਰਿਣੀ ਹਾਂ।
ਘੁੰਮਣ ਸਾਹਿਬ, ਕਿਹੜੇ ਕਿਹੜੇ ਵਾਰਡ ਵਿੱਚ ਜਾ ਕੇ?
ਦੇਖੋ, ਅੱਜ ਘੁੰਮਣ ਸਾਹਿਬ ਸਭ ਤੋਂ ਵੱਡਾ ਜਿਹੜਾ ਵਾਰਡ ਹੈਗਾ, ਇਹ ਬਹੱਤਰ ਨੰਬਰ ਵਾਰਡ ਆ ਔਰ ਇਹ ਇੱਥੇ ਐਸਸੀ ਭਾਈਚਾਰਾ ਸਾਡਾ ਸਭ ਤੋਂ ਜ਼ਿਆਦਾ ਰਹਿੰਦਾ। ਵਾਲਮੀਕੀ ਭਾਈਚਾਰਾ ਵਾ, ਭਗਤ ਭਾਈਚਾਰਾ ਵਾ, ਬਾਜੀਗਰ ਭਾਈਚਾਰਾ ਵਾ, ਰਵਿਦਾਸੀ ਭਾਈਚਾਰਾ ਵਾ, ਸਭ ਤੋਂ ਜ਼ਿਆਦਾ ਇੱਥੇ ਰਹਿੰਦਾ ਵਾ। ਔਰ ਇੱਥੇ ਤੁਸੀਂ ਦੇਖੋ, ਜਿਹੜੇ ਪੈਂਤੀ ਪੈਂਤੀ ਗਜ ਦੇ ਮਕਾਨ ਆ, ਤਿੰਨ ਤਿੰਨ ਮੰਜ਼ਿਲ ਬਣੇ ਹੋਏ ਆ, ਇੱਕ ਇੱਕ ਮਕਾਨ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਵੋਟਾਂ। ਔਰ ਜਦੋਂ ਘੁੰਮਣ ਸਾਹਿਬ ਇਕੱਲੇ ਇਕੱਲੇ ਘਰ ਗਏ ਤਾਂ ਸਾਰਿਆਂ ਨੇ ਆਸ਼ਵਾਸਨ ਦਿੱਤਾ ਵਾ ਕਿ ਅਸੀਂ ਵੋਟ ਤੁਹਾਨੂੰ ਪਾਵਾਂਗੇ, ਸ਼੍ਰੋਮਣੀ ਅਕਾਲੀ ਦਲ ਨੂੰ, ਘੁੰਮਣ ਸਾਹਿਬ ਨੂੰ ਪਾਉਣਗੇ। ਔਰ ਤੱਕੜੀ ਦਾ ਬਟਨ ਦਬਾ ਕੇ ਉੱਨੀ ਤਰੀਕ ਨੂੰ ਤੱਕੜੀ ਦਾ ਬਹੁਤ ਵੱਡੀ, ਇਹ ਵਾਰਡ ਪੂਰਾ ਜਿਹੜਾ ਵਾ ਵੱਡੀ ਲੀਡ ਨਾਲ ਜਿੱਤ ਕੇ ਲੋਕਾਂ ਨੇ ਅੱਜ ਆਸ਼ਵਾਸਨ ਦਿੱਤਾ।
ਵੱਡੀ ਲੀਡ ਨਾਲ ਜਿੱਤਣਗੇ ਜੀ?
ਔਰ ਜਿੱਥੇ ਵੀ ਘੁੰਮਣ ਸਾਹਿਬ ਜਾ ਰਹੇ ਆ, ਲੋਕ ਬੜੇ ਖੁਸ਼ ਹੋ ਰਹੇ ਆ, ਕਿਉਂਕਿ ਲੋਕਾਂ ਨੂੰ ਅੱਜ ਕੀ ਹੋ ਰਿਹਾ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੀ ਯਾਦ ਆ ਰਹੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਿਹੜੇ ਦਰਵੇਸ਼ ਸਿਆਸਤਦਾਨ ਸੀ, ਫਕਰੇ ਕੌਮ ਸੀ, ਸਾਰੀ ਕੌਮਾਂ ਦਾ ਉਹ ਗੱਲ ਸੁਣਦੇ ਸੀ ਔਰ ਜਦੋਂ ਉਹ ਦੇਖਦੇ ਸੀ ਕਿਤੇ ਪ੍ਰੋਬਲਮ ਆ ਗਈ, ਭਾਵੇਂ ਕੋਈ ਆਪੋਜੀਸ਼ਨ ਵਾਲਾ ਵੀ ਚਲਾ ਗਿਆ, ਉਹਨੂੰ ਬਿਠਾ ਕੇ ਚਾਹ ਪਿਲਾਉਂਦੇ ਸੀ। ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਖਾਰ ਖਾਸ ਕਰਕੇ ਹਲਕਾ ਵੈਸਟ ਦੇ ਸਤਿਕਾਰਯੋਗ ਵੋਟਰਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਉੱਨੀ ਤਰੀਕ ਨੂੰ ਤੱਕੜੀ ਦਾ ਬਟਨ ਦਬਾ ਕੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਸਾਹਿਬ ਖੜੇ ਆ, ਉਹਨਾਂ ਨੂੰ ਆਪਾਂ ਜਿਤਾ ਕੇ ਅਸੈਂਬਲੀ ਦੇ ਵਿੱਚ ਭੇਜੀਏ ਔਰ ਆਪਣਾ ਜਿਹੜਾ ਰੁਕਿਆ ਹੋਇਆ ਵਿਕਾਸ ਆ ਉਹ ਪੂਰਾ ਕਰਾਈਏ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਨਾਮ ਹੈ ਜੀ?
ਹਰਦੀਪ ਸਿੰਘ।
ਜੀ, ਅੱਜ ਸਰ ਆਪ ਨਾਲ ਆਏ ਆ, ਮਿਲੇ ਹੋ ਜੱਫੀ ਪਾ ਕੇ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ, ਪਹਿਲਾਂ ਤਾਂ ਇਹ ਦੱਸੋ।
ਬਹੁਤ ਵਧੀਆ।
ਜੀ।
ਬਹੁਤ।
ਕਿਸ ਤਰ੍ਹਾਂ ਦੇ ਕੈਂਡੀਡੇਟ?
ਸਮਝਦੇ ਹੋ?
ਬਹੁਤ ਵਧੀਆ ਕੈਂਡੀਡੇਟ ਨੇ, ਸਾਡੇ ਪੁਰਾਣੇ ਇਲਾਕੇ ਦੇ ਬੰਦੇ ਆ ਤੇ ਇਹਨਾਂ ਨਾਲ ਅਸੀਂ ਹਰ ਗੱਲ ਤੇ ਤਿਆਰ ਹਾਂ ਇਹਨਾਂ ਨਾਲ।
ਜੀ ਤੇ ਜੀ, ਆਪਣੇ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਇੱਧਰ ਦੇ?
ਸਭ ਨੂੰ ਕਹਾਂਗੇ ਜੀ, ਅ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਓ ਤੇ ਅੱਗੇ ਆਉਣ ਵਾਲੇ ਪੰਜਾਬ ਨੂੰ ਸੁਧਾਰ ਹੋਵੇ।
ਠੀਕ।